ਪਹਿਲਾਂ ਦੋ ਦੋ ਘੋੜੇ ਸੀ, ਫਿਰ ਚਾਰ ਚਾਰ, ਹੁਣ ਛੇ ਛੇ, ਅੱਠ ਅੱਠ, 10 10 ਭਜਾਏ ਆ। ਮਹਾਰਾਜ ਦੀ ਕਿਰਪਾ ਨਾਲ ਅੱਛਾ ਸੱਤਵੀਂ ਵਾਰ ਐਤਕੀ ਫਿਰ ਗੋਲਡ ਮੈਡਲ ਲੈ ਗਿਆ।
ਸੱਤਵੀਂ ਵਾਰ ਦੇ ਤੁਸੀਂ ਵਿਨਰ ਹੋ ਜੀ?
ਹਾਂਜੀ, ਸੱਤਵੀਂ ਵਾਰ ਦੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ।
ਅਗਲੀਆਂ ਪੀੜ੍ਹੀਆਂ ਚਾਅ ਨਾਲ ਸਿੱਖ ਰਹੀਆਂ ਇਸ ਚੀਜ਼ ਨੂੰ। ਤੁਸੀਂ ਕਹਿ ਰਹੇ ਹੋ ਵੀ ਸਿੰਘ ਤੁਸੀਂ ਕੋਸ਼ਿਸ਼ ਕਰ ਰਹੇ ਹੋ ਵੀ 10 ਘੋੜੇ ਭਜਾਈਏ, 12 ਭਜਾਈਏ। ਜਦੋਂ ਅੱਗੇ ਵਿਰਾਸਤ ਵਿੱਚ ਅਸੀਂ ਕਿਸੇ ਚੀਜ਼ ਨੂੰ ਦੇ ਕੇ ਜਾਂਦੇ ਹਾਂ ਤਾਂ ਹੋਰ ਅੱਗੇ ਬਿਹਤਰ ਹੁੰਦਾ ਜਾਂਦਾ, ਬਿਹਤਰ ਹੁੰਦਾ ਜਾਂਦਾ। ਅਗਲੀਆਂ ਪੀੜ੍ਹੀਆਂ ਦਾ ਕਿਸ ਤਰ੍ਹਾਂ ਦਾ ਰੁਝਾਨ ਆ?
ਭਜੰਗੀ ਹੈਗੇ ਆ ਨਵੇਂ ਯੰਗ ਭਜੰਗੀ ਆ, ਜਿੱਦਾਂ ਹੁਣ ਆਹ ਨਿੱਕਾ ਭਜੰਗੀ ਤਿਆਰ ਹੋਣ ਡਿਆ ਵਾ, ਇੱਦਾਂ ਹੌਲੀ ਹੌਲੀ ਹੋਰ ਭਜੰਗੀ ਹੈਗੇ ਆ ਜਿਹੜੇ ਨਾਲ ਪੰਥ ਦੇ ਜੁੜੇ ਆ, ਬਚਪਨ ਤੋਂ ਵੀ ਰਹਿ ਰਹੇ ਤੇ ਹੁਣ ਭਜਾਉਣ ਡੇ ਆ ਦੋ ਦੋ ਚਾਰ ਚਾਰ।
ਪਰ ਅੱਜ ਕੱਲ੍ਹ ਜਿਹੜੇ ਹੁਣ ਨਵੇਂ ਬੱਚੇ ਪੈਦਾ ਹੁੰਦੇ ਜੀ ਜਾਂ ਸ਼ਹਿਰੀਕਰਨ ਹੋ ਗਿਆ ਪਿੰਡਾਂ ਦਾ, ਹੁਣ ਤਾਂ ਨਾਂ ਹੀ ਬੜੇ ਅਜੀਬ ਹੋ ਗਏ, ਉਹਨਾਂ ਨੂੰ ਸੁਨੇਹਾ ਕੀ ਦਵੋਗੇ ਤੁਸੀਂ ਸਿੱਖਾਂ ਨੂੰ ਖਾਸ ਤੌਰ?
ਆਪਾਂ ਵੀ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਵੀ ਨਿੱਕਾ ਭਜੰਗੀ ਸਾਡੇ ਕੋਲ ਆਉਂਦਾ, ਅਸੀਂ ਉਹਦਾ ਨਾਂ ਰੱਖੀਏ। ਹੁਣ ਇਹਦਾ ਨਾਂ ਪਿੰਡ ਘਰ ਦਾ ਹੋਰ ਸੀ, ਅਸੀਂ ਇਹਦਾ ਨਾਂ ਬਲੀ ਸਿੰਘ ਰੱਖਿਆ ਆਪ। ਹਾਂਜੀ, ਇਹਨੂੰ ਬਲੀ ਸਿੰਘ ਕਹਿ ਕੇ ਆਵਾਜ਼ ਮਾਰਦੇ ਹਾਂ ਵੀ ਕੋਈ ਵੱਖਰਾ ਨਾਂ ਰੱਖੀਏ ਇਹਦਾ ਆਪਣੇ ਵਾਸਤੇ।
ਜਿੱਥੇ ਮਹੱਲਾ ਕੱਢਿਆ ਜਾਂਦਾ ਤਾਂ ਮਹੱਲੇ ਦੇ ਵਿੱਚੋਂ ਨਿਕਲਦਾ ਕੀ ਹੈ ਤਾਂ ਉਹ ਇਹ ਅਵਲ ਰਹਿਣਾ। ਕੋਈ ਨਾ ਕੋਈ ਤਾਂ ਅਵਲ ਕਦੇ ਰਹਿੰਦਾ, ਪਰ ਵੀਰ ਬੰਟਾ ਸਿੰਘ ਜੀ, ਨਿਸ਼ਾਨ ਸਿੰਘ ਹੋਰੀ ਇਹ 7 ਸਾਲਾਂ ਦੇ ਵਿਨਰ ਹੈ। 7 ਸਾਲਾਂ ਤੋਂ ਇਸ ਮਹੱਲੇ ਦੇ ਵਿੱਚੋਂ ਘੋੜਸਵਾਰੀ ਦੇ ਜੌਹਰ ਦਿਖਾ ਕੇ ਗੋਲਡ ਮੈਡਲ ਹਾਸਲ ਕਰ ਰਹੇ ਹੈ। ਔਰਨ ਕੀ ਹੋਲੀ ਮਮ ਹੋਲਾ, ਹੋਲੀ ਦਾ ਬਦਲ ਦੇ ਕੇ ਗੁਰੂ ਸਾਹਿਬ ਨੇ ਸਿੰਘਾਂ ਨੂੰ ਹੋਲਾ ਦਿੱਤਾ ਤੇ ਨਾਲ ਮੁਹੱਲਾ। ਹੋਲਾ ਮੁਹੱਲਾ ਜਦੋਂ ਹੋ ਗਿਆ ਤਾਂ ਸਿੰਘ ਸ਼ਸਤਰ ਵਿੱਦਿਆ ਦੇ, ਘੋੜਸਵਾਰੀ ਦੇ ਜੌਹਰ ਦਿਖਾਉਣ ਲੱਗੇ ਤੇ ਸਾਰੀ ਸਾਲਾਂ ਦੀ ਜਿਹੜੀ ਮਿਹਨਤ ਗੁਰੂ ਸਾਹਿਬ ਦੇ ਅੱਗੇ ਆਪਣੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾ ਕੇ, ਘੋੜਸਵਾਰੀ ਦੇ ਜੌਹਰ ਦਿਖਾ ਕੇ ਗੁਰੂ ਸਾਹਿਬ ਦੀ ਕਿਰਪਾ ਹਾਸਲ ਕਰਨ ਦੇ ਲਈ ਹਰੇਕ ਸਿੰਘ ਦਾ ਯਤਨ ਰਹਿੰਦਾ ਸੀ। ਪਰ ਇਸ ਵਾਰੀ ਮਹੱਲਾ ਵੀ ਕੱਢਿਆ ਗਿਆ। ਮਹੱਲੇ ਦੇ ਵਿੱਚ ਬਹੁਤ ਚੀਜ਼ਾਂ ਖਾਸ ਰਹੀਆਂ, ਬੜੇ ਸਿੰਘ ਸਜ ਧਜ ਕੇ ਆਏ, ਘੋੜਿਆਂ ਨੂੰ ਸਜਾ ਕੇ ਲਿਆਏ, ਬੜੇ ਕਰਤੱਵ ਦਿਖਾਏ, ਪਰ ਅਵਲ ਕੌਣ ਰਹਿੰਦਾ, ਮਾਣ ਕਿਹਨੂੰ ਪ੍ਰਾਪਤ ਹੁੰਦਾ ਇਸ ਪੂਰੇ ਮਹੱਲੇ ਦੇ ਵਿੱਚੋਂ, ਘੋੜਸਵਾਰੀ ਦੇ ਜੌਹਰ ਕਿਹਨੇ ਸਭ ਤੋਂ ਵਧੀਆ ਦਿਖਾਏ, ਜੋ ਜੱਜਮੈਂਟ ਇੱਥੇ ਹੋਈ। ਸੋ ਸਾਡੇ ਨਾਲ ਸਿੰਘ ਸਾਹਿਬ ਮਿਸਲ ਸ਼ਹੀਦਾਂ ਬੰਟਾ ਸਿੰਘ ਜੀ, ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ ਤੋਂ ਤੇ ਭਾਈ ਨਿਸ਼ਾਨ ਸਿੰਘ ਜੀ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਇਹ ਫਿਰ ਤਗਮਾ ਮਿਲਿਆ, ਪਿਛਲੀ ਵਾਰ ਵੀ ਅਵਲ ਰਹਿੰਦੇ ਹੋ ਜੀ, ਇਸ ਵਾਰ ਵੀ, ਇਹ ਕੀ ਖਾਸ ਰਿਹਾ ਇਸ ਵਾਰ ਦੇ ਹੋਲੇ ਮਹੱਲੇ ਦੇ ਵਿੱਚ?
ਖਾਸ ਤੇ ਬਹੁਤ ਵਧੀਆ ਵੀ ਹੋਲਾ ਮਹੱਲਾ ਗੁਰੂ ਸਾਹਿਬ ਜੀ ਦਾ ਮਨਾ ਕੇ ਸੰਪੂਰਨ ਕਰਕੇ ਹੁਣ ਪੜਾਵਾਂ ਨੂੰ ਚਾਲੇ ਪਾਉਣ ਲੱਗੇ ਹਾਂ ਤੇ ਬੜੀ ਉਤਸ਼ਾਹ ਦੇ ਨਾਲ ਤਿਆਰੀਆਂ ਕੀਤੀਆਂ ਸੀ ਖਾਲਸੇ ਪੰਥ ਨੇ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਦੀ ਅਗਵਾਈ ਹੇਠ ਗੁਰਦੁਆਰਾ ਸ਼ਹੀਦ ਬਾਗ ਤੋਂ ਆਰੰਭਤਾ ਹੋ ਕੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਹੁਣ ਮਹੱਲੇ ਦੀ ਸਮਾਪਤੀ ਆ ਤੇ ਹੁਣ ਵਾਪਸੀ ਟਾਈਮ ਘੋੜਿਆਂ ਦੇ ਨਾਲ ਖਲੋਤੇ ਆ ਜੀ।
ਇਸ ਪਲ ਦੇ ਲਈ ਸਾਰੀ ਮਿਹਨਤ ਹੁੰਦੀ ਹੈ, ਇਸ ਪਲ ਦੇ ਲਈ ਤੁਸੀਂ ਤਿਆਰੀ ਬਹੁਤ ਕੀਤੀ ਹੋਈ, ਘੋੜੇ ਬੜੇ ਸੁੰਦਰ ਸਜਾਏ ਹੋਏ ਜੀ, ਫੁੰਮਣ ਵਗੈਰਾ ਲਾਏ ਹੋਏ। ਕਿੰਨੇ ਸਮੇਂ ਦੀ ਤਿਆਰੀ ਕਰਨੀ ਪੈਂਦੀ ਇਸ ਇੱਕ ਪਲ ਦੇ ਲਈ?
ਬਸ ਜਿਉਂ ਬਾਬਾ ਬਕਾਲਾ ਸਾਹਿਬ ਤੁਰਦੀ ਆ ਤੇ ਤਿਆਰੀਆਂ ਤਿਆਰੀਆਂ ਹੀ, ਰੋਜ਼ ਮਹੱਲਾ ਰੋਜ਼ ਚਾਲਾ, ਰੋਜ਼ ਮਹੱਲਾ ਰੋਜ਼ ਚਾਲਾ, ਤੇ ਮਹਾਂਪੁਰਖਾਂ ਦੀ ਦੇਖ ਰੇਖ ਹੇਠ ਬੜਾ ਵਧੀਆ ਚੱਲ ਰਿਹਾ ਪੜਾਅ। ਹਾਂਜੀ।
ਤੇ ਹੁਣ ਵਾਪਸ ਜਾ ਰਹੇ ਹੋ, ਇਸ ਵਿਸ਼ੇਸ਼ ਸਨਮਾਨ ਦੇ ਲਈ ਇਹ ਸਾਰਾ ਕੁਝ ਤੁਸੀਂ ਕਰਦੇ ਹੋ ਜਾਂ ਮਨ ਦੇ ਵਿੱਚ ਭਾਵਨਾ ਕੀ ਹੁੰਦੀ ਜਦੋਂ ਤੁਸੀਂ ਇਹ ਕਰਨਾ ਹੁੰਦਾ?
ਨਹੀਂ, ਮਨ ਦੇ ਵਿੱਚ ਭਾਵਨਾ ਇਹ ਹੁੰਦੀ ਆ ਵੀ ਜਿਉਂ ਮਹਾਂਪੁਰਖਾਂ ਨੂੰ ਅਰਦਾਸੇ ਹੋਏ ਆ ਪੰਥ ਦੇ ਵਿੱਚ ਤੇ ਕੁਝ ਵੱਖਰਾ ਕਰਕੇ ਜਾਈਏ ਵੀ ਪੀੜ੍ਹੀ ਨੂੰ ਪਤਾ ਲੱਗੇ, ਮਗਰਲੀ ਨੂੰ, ਵੀ ਕੋਈ ਸਿੰਘ ਪੰਥ ਦੇ ਵਿੱਚ ਇੱਦਾਂ ਘੋੜੇ ਭਜਾਉਂਦੇ ਰਹੇ ਆ ਤੇ ਤਿਆਰ ਬਰ ਤਿਆਰ ਕਰਕੇ, ਕੋਈ ਵੈਲ ਨਹੀਂ, ਕੋਈ ਗੱਲ ਨਹੀਂ, ਤੇ ਸਿੱਖੀ ਨਾਲ ਜੁੜੇ ਆ, ਮਹਾਂਪੁਰਸ਼ਾਂ ਦੇ ਨਾਲ ਜੁੜੇ ਆ, ਤੇ ਹੋਰ ਵੀ ਸਿੰਘ ਵੱਧ ਤੋਂ ਵੱਧ ਜੁੜਨ, ਪੰਥ ਦੇ ਵਿੱਚ ਆਉਣ। ਭੁਜੰਗੀ ਜਿੱਦਾਂ ਬਾਣੀ ਬਾਣਾ ਸਭ ਮਹਾਰਾਜ ਕਿਰਪਾ ਕਰਦੇ ਆ, ਵਿਦਿਆਲੇ ਵੀ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਘੋੜਸਵਾਰੀ ਆ ਪੰਥ ਦੇ ਨਾਲ ਨਾਲ। ਹਾਂਜੀ, ਤੇ ਸਾਰੀ ਮਰਜ਼ਾਦਾ ਹੇਠ ਰਹਿ ਕੇ ਤੇ ਸਾਰਾ ਪੰਥ ਦੇ ਵਿੱਚ ਰਹਿ ਕੇ ਨਿਮਰਤਾ ਸਹਿਤ ਸੇਵਾ ਕਰਦੇ ਆ ਜੀ ਮਹਾਰਾਜ ਦੀ ਕਿਰਪਾ ਨਾਲ।
ਬੜੀਆਂ ਸਦੀਆਂ ਤੇ ਰਵਾਇਤਾਂ ਚੱਲੀਆਂ ਆ ਰਹੀਆਂ, ਤੁਸੀਂ ਕਿੰਨੇ ਸਮੇਂ ਤੋਂ ਦਲ ਪੰਥ ਦੇ ਵਿੱਚ ਹੋ ਜੀ?
ਦਲ ਪੰਥ ਹੀ ਛੋਟੇ ਹੁੰਦੇ ਆਏ ਆ, ਮਹਾਂਪੁਰਖਾਂ ਨੂੰ ਅਰਦਾਸੇ ਆਏ ਆ, ਬਚਪਨ ਤੋਂ ਹੀ ਜਿਉਂ ਆਏ ਤੇ ਪੰਥ ਦੇ ਵਿੱਚ ਹੀ ਆ। ਪਹਿਲਾਂ ਦੋ ਦੋ ਘੋੜੇ ਸੀ, ਫਿਰ ਚਾਰ ਚਾਰ, ਹੁਣ ਛੇ ਛੇ, ਅੱਠ ਅੱਠ, 10 10 ਭਜਾਏ ਆ, ਤੇ ਹੁਣ ਥੋੜ੍ਹਾ ਜਿਹਾ।
ਵੱਧ ਤੋਂ ਵੱਧ ਤੁਸੀਂ ਕਿੰਨੇ ਘੋੜੇ ਇਕੱਠੇ ਭਜਾਏ ਜੀ?
10 ਹੀ ਭਜਾਏ ਜੀ, 10 ਤੋਂ ਵੱਧ ਨਹੀਂ। ਹਾਂਜੀ।
10 ਘੋੜਿਆਂ ਦੇ ਉੱਤੇ ਇੱਕ ਸਵਾਰ ਜਾਂ ਪੰਜ ਸਵਾਰ?
ਪੰਜ ਸਿੰਘ ਹੁੰਦੇ ਆ, ਘੋੜਿਆਂ ਨੂੰ ਕੰਟਰੋਲ ਵੀ ਕਰਨਾ ਕਿਸੇ ਵੇਲੇ ਰੋਕਾ।
ਕਿਸ ਤਰ੍ਹਾਂ ਫਿਰ ਬੈਲੈਂਸ ਬਣਦਾ ਜੀ ਇਹ ਘੋੜਿਆਂ ਦਾ ਆਪਸ ਦੇ ਵਿੱਚ? 10 ਘੋੜੇ ਇੱਕੋ ਲੈਅ ਦੇ ਵਿੱਚ ਚੱਲਣੇ ਚਾਹੀਦੇ ਆ ਕਿ ਵੀ ਅੱਗੇ ਪਿੱਛੇ ਨਾ ਹੋਣ?
ਨਹੀਂ, ਅੱਗੇ ਪਿੱਛੇ ਹੁੰਦੇ ਨਹੀਂ ਕਿ ਇੱਦਾਂ ਨਾ ਇਕੱਲਾ ਇਕੱਲਾ ਸਿੰਘ ਦੋ ਦੋ ਘੋੜੇ ਛੱਡ ਲੈਂਦਾ, ਫਿਰ ਚਾਰ ਚਾਰ ਕਰ ਲਈ ਤੇ ਫਿਰ ਛੇ ਛੇ, ਇੱਦਾਂ ਹੌਲੀ ਹੌਲੀ ਵਧਾਈ ਜਾਈਦੇ ਆ, ਫਿਰ 10 ਹੋ ਜਾਂਦੇ ਆ। ਬੈਲੈਂਸ ਨਾ ਭੱਜਦੇ, ਕੋਈ ਗੱਲ ਨਹੀਂ, ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਹਾਂਜੀ।
ਤੇ ਘੋੜੇ ਜਿਹੜੇ ਤਿਆਰੀ ਇਹਨਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਤੁਸੀਂ ਕਰਦੇ ਹੋ? ਵਾਰਮ ਅਪ ਵੀ ਕਰਨਾ ਪੈਂਦਾ, ਜਦੋਂ ਗਰਾਊਂਡ ਦੇ ਵਿੱਚ ਖਿਡਾਰੀ ਨੇ ਜਾਣਾ ਹੁੰਦਾ ਤਾਂ ਆਪਣੇ ਸਰੀਰ ਦੀ ਬੜੀ ਤਿਆਰੀ ਕਰਦਾ, ਤੇ ਇੱਥੇ ਤਾਂ ਸਾਰਾ ਕੰਮ ਘੋੜਿਆਂ ਦੇ ਭੱਜਣ ਦਾ ਹੁੰਦਾ, ਹੁਣ ਵੀ ਕਾਫੀ ਸਾਹ ਤੇਜ਼ ਗਤੀ ਨਾਲ ਲੈ ਰਹੇ ਆ ਜੀ।
ਬਸ ਸਾਹ ਤੇ ਫਿਰ ਲੈਣਾ ਇਹਨਾਂ ਦਾ ਵਿਚਾਰਿਆਂ ਦਾ ਜ਼ੋਰ ਲੱਗਾ, ਜਾਨ ਭਾਈ ਆ। ਹੁਣ ਇਹਨਾਂ ਨੂੰ ਘੁਮਾਵਾਂ ਫਿਰਾਵਾਂਗੇ, ਫੇਰਾਂਗੇ, ਫਿਰ ਖਰਕਣੇ ਖੁਰਕਣੇ ਮਾਰਾਂਗੇ ਸ਼ਾਮ ਨੂੰ। ਹਾਂਜੀ, ਤੇ ਫਿਰ
ਘੋੜੇ ਨੂੰ ਆਰਾਮ ਕਿੱਦਾਂ ਮਿਲਦਾ ਜੀ?
ਆਰਾਮ ਇਦਾਂ ਹੀ ਆ ਵੀ ਜਦੋਂ ਲੇਟਾ ਮਾਰਦਾ ਅੱਧਾ ਤੇ ਥਕੇਵਾਂ ਤਾਂ ਉਦੋਂ ਲੱਥ ਜਾਂਦਾ ਵਾ, ਤੇ ਮੁੜ ਕੇ ਕੁਛ ਫੌਜ ਖਰਕਣਾ ਖੁਰਕਣਾ ਮਾਰਦੀ ਹੈ, ਮਾਲਸ਼ਾਂ ਕਰਦੀ ਤੇ ਸੈੱਟ ਹੋ ਜਾਂਦੇ। ਫਿਰ ਭਾਵੇਂ ਅਗਲੇ ਦਿਨ ਫੇਰ ਚਾਲਾ ਪੈ ਜੇ ਪੰਥ ਦਾ, ਜਿੱਦਾਂ ਅਗਲੇ ਪੜਾਅ ਤੇ ਜਾਣਾ ਵਾ, ਇੱਦਾਂ ਹੀ ਪੜਾਅ ਦਰ ਪੜਾਅ ਰੋਜ਼ ਮਹੱਲੇ ਰੋਜ਼ ਚਾਲੇ ਕੱਢਦੇ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਜੀ। ਹਾਂਜੀ।
ਜਿਹੜੇ ਘੋੜੇ ਤੁਸੀਂ ਇੱਥੇ ਭਜਾਉਣੇ ਹੁੰਦੇ ਆ ਜੀ, ਤਾਂ ਇਹਨਾਂ ਦੀ ਰੋਜ਼ ਪ੍ਰੈਕਟਿਸ ਅਭਿਆਸ ਹੁੰਦਾ ਜੀ?
ਰੋਜ਼ ਹੀ ਹਰ ਇੱਕ ਜਿੱਥੇ ਮਤਲਬ ਸੰਗਤਾਂ ਨੇ ਉਲੀਕੇ ਹੁੰਦੇ ਆ ਮਹਾਂਪੁਰਸ਼ਾਂ ਦੇ ਨਾਲ ਬਹਿ ਕੇ ਵੀ ਇੱਥੇ ਪੜਾਅ ਲੱਗਣੇ ਆ, ਤੇ ਪੜਾਅ ਦਰ ਪੜਾਅ ਚੱਲਦਾ ਰਹਿੰਦਾ ਵਾ, ਤੇ ਫਿਰ ਜਿੱਥੇ ਮਹੱਲਾ ਭੋਗ ਪੈਂਦੇ ਆ ਤੇ ਮਹੱਲੇ ਦੇ ਵਿੱਚ ਜਾ ਕੇ ਫਿਰ ਉੱਥੇ ਚਾਰ ਵੀ ਛੱਡੀ ਦੇ, ਛੇ ਵੀ ਛੱਡੀ ਦੇ ਆ, ਕਿਸੇ ਵੇਲੇ ਦੋ ਵੀ ਭਜਾ ਕੇ ਤੇ ਸਮਾਪਤੀ ਹੋ ਜਾਂਦੀ ਆ ਜੀ। ਫੌਜ ਵਾਧੂ ਆ ਫੌਜ ਮਹਾਰਾਜ ਦੀ ਕਿਰਪਾ ਨਾਲ ਪੰਥ ਦੇ ਵਿੱਚ।
ਅਗਲੀਆਂ ਪੀੜ੍ਹੀਆਂ ਚਾਅ ਨਾਲ ਸਿੱਖ ਰਹੀਆਂ ਇਸ ਚੀਜ਼ ਨੂੰ। ਤੁਸੀਂ ਕਹਿ ਰਹੇ ਹੋ ਵੀ ਸਿੰਘ ਤੁਸੀਂ ਕੋਸ਼ਿਸ਼ ਕਰ ਰਹੇ ਹੋ ਵੀ 10 ਘੋੜੇ ਭਜਾਈਏ, 12 ਭਜਾਈਏ। ਜਦੋਂ ਅੱਗੇ ਵਿਰਾਸਤ ਵਿੱਚ ਅਸੀਂ ਕਿਸੇ ਚੀਜ਼ ਨੂੰ ਦੇ ਕੇ ਜਾਂਦੇ ਹਾਂ ਤਾਂ ਹੋਰ ਅੱਗੇ ਬਿਹਤਰ ਹੁੰਦਾ ਜਾਂਦਾ, ਬਿਹਤਰ ਹੁੰਦਾ ਜਾਂਦਾ। ਅਗਲੀਆਂ ਪੀੜ੍ਹੀਆਂ ਦਾ ਕਿਸ ਤਰ੍ਹਾਂ ਦਾ ਰੁਝਾਨ ਆ?
ਭੁਝੰਗੀ ਹੈਗੇ ਆ ਨਵੇਂ ਜੰਗ ਭੁਝੰਗੀ ਆ, ਜਿੱਦਾਂ ਹੁਣ ਆਹ ਨਿੱਕਾ ਭੁਝੰਗੀ ਤਿਆਰ ਹੋਣ ਡਿਆ ਵਾ, ਇੱਦਾਂ ਹੌਲੀ ਹੌਲੀ ਹੋਰ ਭੁਝੰਗੀ ਹੈਗੇ ਆ ਜਿਹੜੇ ਨਾਲ ਪੰਥ ਦੇ ਜੁੜੇ ਆ, ਬਚਪਨ ਤੋਂ ਵੀ ਰਹਿ ਰਹੇ ਤੇ ਹੁਣ ਭਜਾਉਣ ਡੇ ਆ ਦੋ ਦੋ ਚਾਰ ਚਾਰ। ਅਸੀਂ ਪੁਰਾਣੇ ਜਿੱਦਾਂ ਨਿਸ਼ਾਨ ਸਿੰਘ ਹੋਇਆ, ਮਨਜੀਤ ਸਿੰਘ ਹੋਇਆ, ਹੋਰ ਭੁਝੰਗੀ ਆ, ਬੱਬਾ ਸਿੰਘ ਵੀ, ਹਾਂਜੀ, ਸਿੰਘ ਵਾਹਵਾ ਮਤਲਬ ਕਿ ਹੈਗੇ ਆ ਪੰਥ ਦੇ ਵਿੱਚ। ਹਾਂਜੀ।
ਘੋੜਿਆਂ ਦੇ ਨਾਲ ਇੱਕ ਹਰੇਕ ਬੰਦੇ ਦਾ ਇੱਕ ਏਮ ਹੁੰਦਾ ਜੀ, ਕੋਈ ਟੀਚਾ ਮਿੱਥ ਕੇ ਚੱਲਦਾ ਵੀ ਮੈਂ ਇਦਾਂ ਦਾ ਕਰਨਾ, ਇਹ ਮਿਸਾਲ ਸੈੱਟ ਕਰ ਜਾਣੀ ਦੁਨੀਆ ਦੇ ਵਿੱਚ ਵੀ ਇਸ ਤਰ੍ਹਾਂ ਕੋਈ ਕਰਕੇ ਦਿਖਾਵੇ। ਤੁਹਾਡਾ ਟੀਚਾ ਕੀ ਆ ਕਦੀ ਘੋੜਸਵਾਰੀ ਨੂੰ ਲੈ ਕੇ?
ਨਹੀਂ, ਚਲੋ ਇਹ ਤੇ ਹੁੰਦੇ ਨੇ ਵੀ ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਮ ਜੀ, ਹਨਾ। ਤੇ ਆਪਾਂ ਨੂੰ ਆਪਣਾ ਸ਼ੌਂਕ ਹੈ ਵੀ ਆਪਾਂ ਕੁਛ ਇਦਾਂ ਕਰਕੇ ਜਾਈਏ ਵੀ ਯਾਦ ਰੱਖਣ। ਹੁਣ ਤੁਸੀਂ ਲਾ ਲਓ ਹਿਸਾਬ ਵੀ ਮਹਾਰਾਜ ਦੀ ਕਿਰਪਾ ਨਾਲ ਅੱਛਾ ਸੱਤਵੀਂ ਵਾਰ ਐਤਕੀ ਫਿਰ ਗੋਲਡ ਮੈਡਲ ਲੈ ਗਿਆ।
ਸੱਤਵੀਂ ਵਾਰ ਦੇ ਤੁਸੀਂ ਵਿਨਰ ਹੋ ਜੀ?
ਹਾਂਜੀ, ਸੱਤਵੀਂ ਵਾਰ ਦੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ ਤੇ ਸਾਡੀ ਝੋਲੀ ਮੈਡਲ ਪਾਇਆ ਵਾ, ਤੇ ਬਹੁਤ ਰਹਿਮਤ ਹੈ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਇਦਾਂ ਹੀ ਆਪਣੇ ਖਾਲਸੇ ਪੰਥ ਨੂੰ ਨਵਾਜਦਾ ਰਹੇ ਮਹਾਰਾਜ, ਸੱਚੇ ਪਾਤਸ਼ਾਹ ਦੀ ਕਿਰਪਾ ਰਹੇ। ਹਾਂਜੀ।
ਤੇ ਤੁਹਾਡਾ ਨਾਮ ਬੰਟਾ ਸਿੰਘ ਜੀ ਹੈ, ਨਿਸ਼ਾਨ ਸਿੰਘ ਜੀ। ਸਿੱਖਾਂ ਦੇ ਵਿੱਚ ਇਹ ਨਾਮ ਪਹਿਲਾਂ ਜੇ ਦੇਖੀਏ ਪੁਰਾਣੇ ਸਿੰਘਾਂ ਦੇ ਨਾਂ ਇਸੇ ਤਰ੍ਹਾਂ ਦੇ ਸੀਗੇ, ਤਾਂ ਹੁਣ ਤਾਂ ਨਾਂ ਹੀ ਬਦਲ ਗਏ ਜੀ। ਮਤਲਬ ਟੋਨੀ, ਜੋਨੀ ਇਦਾਂ ਦੇ ਨਾਂ ਰੱਖਣ ਲੱਗੇ ਮਾਪੇ ਜੀ, ਤਾਂ ਚੜ੍ਹਦੀ ਕਲਾ ਉਹਨਾਂ ਵਿੱਚ ਪ੍ਰਤੀਤ ਨਹੀਂ ਹੁੰਦੀ। ਇਹ ਸੁਨੇਹਾ ਕੀ ਦਵੋਗੇ ਜੀ?
ਨਹੀਂ, ਨਾਂ ਤੇ ਸਿੰਘਾਂ ਨੂੰ ਜੁਝਾਰੂ ਸਿੰਘਾਂ ਵਾਲੇ ਰੱਖਣੇ ਚਾਹੀਦੇ ਆ, ਪਰ ਹੁਣ ਜਿੱਦਾਂ ਫੌਜ ਨੇ ਰੱਖਤੇ ਉਦਾਂ ਦੇ ਤੁਰੇ ਹੁੰਦੇ ਅੱਗੇ। ਹਾਂਜੀ, ਬੰਟਾ ਸਿੰਘ ਕਹਿ ਦਿੰਦੇ ਸੀ ਇੱਕ, ਚਲੋ ਅਸੀਂ ਬੰਟਾ ਸਿੰਘ ਹੀ ਮੰਨ ਲਿਆ ਵੀ ਫੌਜ ਕਹੀ ਨਹੀਂ ਚੜ੍ਹਦੀ ਕਲਾ ਵਾ। ਉਹਦਾ ਨਾਂ ਨਿਸ਼ਾਨ ਸਿੰਘ, ਇਹਦਾ ਨਿਸ਼ਾਨ ਸਿੰਘ ਕਹਿ ਦਿੰਦੇ ਆ। ਪਿਛਲੇ ਨਾਂ ਹੁੰਦੇ ਸੀ ਬੋਹੜ ਸਿੰਘ, ਖੁੰਗਾ ਸਿੰਘ, ਤਾਰਾ ਸਿੰਘ, ਇਦਾਂ ਹੁੰਦੇ ਸੀ। ਹਾਂਜੀ।
ਪਰ ਅੱਜ ਕੱਲ੍ਹ ਜਿਹੜੇ ਹੁਣ ਨਵੇਂ ਬੱਚੇ ਪੈਦਾ ਹੁੰਦੇ ਜੀ ਜਾਂ ਸ਼ਹਿਰੀਕਰਨ ਹੋ ਗਿਆ ਪਿੰਡਾਂ ਦਾ, ਹੁਣ ਤਾਂ ਨਾਂ ਹੀ ਬੜੇ ਅਜੀਬ ਹੋ ਗਏ। ਉਹਨਾਂ ਨੂੰ ਸੁਨੇਹਾ ਕੀ ਦਵੋਗੇ ਤੁਸੀਂ ਸਿੱਖਾਂ ਨੂੰ ਖਾਸ ਤੌਰ?
ਆਪਾਂ ਵੀ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਵੀ ਨਿੱਕਾ ਭੁਜੰਗੀ ਸਾਡੇ ਕੋਲ ਆਉਂਦਾ, ਅਸੀਂ ਉਹਦਾ ਨਾਂ ਰੱਖੀਏ। ਹੁਣ ਇਹਦਾ ਨਾਂ ਘਰ ਦਾ ਹੋਰ ਸੀ, ਅਸੀਂ ਇਹਦਾ ਨਾਂ ਬਲੀ ਸਿੰਘ ਰੱਖਿਆ ਆਪ। ਹਾਂਜੀ, ਇਹਨੂੰ ਬਲੀ ਸਿੰਘ ਕਹਿ ਕੇ ਆਵਾਜ਼ ਮਾਰਦੇ ਹਾਂ ਵੀ ਕੋਈ ਵੱਖਰਾ ਨਾਂ ਰੱਖੀਏ ਇਹਦਾ ਆਪਣੇ ਵਾਸਤੇ। ਹਾਂਜੀ।
ਤੇ ਸਿੰਘਾਂ ਦੇ ਬੋਲੇ ਵੀ ਜਿਹੜੇ ਹੈਗੇ ਆ ਉਹ ਇਸੇ ਤਰ੍ਹਾਂ ਦੇ ਚੜ੍ਹਦੀ ਕਲਾ ਵਾਲੇ ਹੁੰਦੇ ਆ ਜੀ, ਤਾਂ ਥੋੜਾ ਚਾਨਣਾ ਪਾ ਦਿਓ ਵੀ ਕਿਸ ਤਰ੍ਹਾਂ ਦੇ ਬੋਲੇ ਹੁੰਦੇ ਸਿੰਘ, ਕਿਹੜੀ ਚੀਜ਼ਾਂ ਨੂੰ ਕੀ ਕੀ ਕਹਿੰਦੇ ਆ ਦਲ ਪੰਥਾਂ ਦੇ ਵਿੱਚ।
ਕਹਿ ਦਿੰਦੇ ਆ ਮਿਰਚ ਨੂੰ ਲੜਾਕੀ, ਗੁੜ ਨੂੰ ਸਿਰ ਜੋੜ ਕਹਿ ਦਿੰਦੇ ਆ, ਆਲੂਆਂ ਨੂੰ ਆਂਡੇ ਕਹਿ ਦਿੰਦੇ ਆ, ਇਦਾਂ ਕਹਿ ਦਿੰਦੇ। ਫੌਜ ਬੜੇ ਬੋਲੇ ਮਹਾਰਾਜ ਦੀ ਮਿਹਰ ਨਾਲ। ਹਾਂਜੀ।
ਤੇ ਬਿਲਕੁਲ ਜਿੱਥੇ ਮਹੱਲਾ ਕੱਢਿਆ ਜਾਂਦਾ ਤਾਂ ਮਹੱਲੇ ਦੇ ਵਿੱਚੋਂ ਨਿਕਲਦਾ ਕੀ ਹੈ ਤਾਂ ਉਹ ਇਹ ਅਵਲ ਰਹਿਣਾ, ਕੋਈ ਨਾ ਕੋਈ ਤਾਂ ਅਵਲ ਕਦੇ ਰਹਿੰਦਾ। ਪਰ ਵੀਰ ਬੰਟਾ ਸਿੰਘ ਜੀ, ਨਿਸ਼ਾਨ ਸਿੰਘ ਹੋਰੀ ਇਹ 7 ਸਾਲਾਂ ਦੇ ਵਿਨਰ ਹੈ। 7 ਸਾਲਾਂ ਤੋਂ ਇਸ ਮਹੱਲੇ ਦੇ ਵਿੱਚੋਂ ਘੋੜਸਵਾਰੀ ਦੇ ਜੌਹਰ ਦਿਖਾ ਕੇ ਗੋਲਡ ਮੈਡਲ ਹਾਸਲ ਕਰ ਰਹੇ ਹੈ। ਸੋ ਇਸ ਵਾਰ ਵੀ ਇਹਨਾਂ ਨੂੰ ਇਹ ਸੁਭਾਗ ਪ੍ਰਾਪਤ ਹੋਇਆ। ਪਰ ਵੱਡੀ ਗੱਲ ਇਹ ਹੈ ਕਿ ਜਿੱਤ ਫਿਰ ਵੀ ਖਾਲਸੇ ਦੀ ਹੁੰਦੀ ਹੈ। ਸਿੰਘਾਂ ਦੇ ਵਿੱਚੋਂ ਕੋਈ ਵੀ ਕਿਸੇ ਚੀਜ਼ ਨੂੰ ਜਿੱਤੇ ਤਾਂ ਉਹਦਾ ਸਿਹਰਾ ਸਮੂਹ ਖਾਲਸਾ ਪੰਥ ਨੂੰ ਬੱਝਿਆ ਜਾਂਦਾ। ਸੋ ਬਹੁਤ ਬਹੁਤ ਮੁਬਾਰਕ ਹੈ ਜੀ ਤੁਹਾਨੂੰ ਇਸ ਗੱਲ ਦੀ ਕਿ ਤੁਹਾਡੀ ਮਿਹਨਤ ਹੈ ਜਿਹੜੀ ਉਸ ਨੂੰ ਲੈ ਕੇ ਤੁਸੀਂ ਦਲ ਪੰਥ ਦਾ ਜਿਹੜਾ ਤੇ ਖਾਲਸਾ ਪੰਥ ਦਾ ਨਾਂ ਉੱਚਾ ਕੀਤਾ। ਸੋ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਫੇਰ ਬਹੁਤ ਸਾਰੇ ਸਿੰਘ ਇਸੇ ਤਰ੍ਹਾਂ ਤਿਆਰੀ ਕਰਕੇ ਆਉਣਗੇ, 2 ਘੋੜੇ, 4, 6, 8, 10 ਤੇ 12, ਜਿੰਨੇ ਵੱਧ ਤੋਂ ਵੱਧ ਕਰਤੱਵ ਜਿਹੜੇ ਦਿਖਾਉਣਗੇ ਤੇ ਅਸੀਂ ਉਹ ਗੱਲਾਂ ਫੇਰ ਤੁਹਾਡੇ ਤੱਕ ਲੈ ਕੇ ਆਵਾਂਗੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.